ਐਕਟਰੈਸ Malaika Arora ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ। Saif Ali Khan ਦੇ ਨਾਲ ਵੀ ਜੁੜਿਆ ਹੈ ਇਹ ਮਾਮਲਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Bollywood Actress Malaika Arora ਦੇ ਬਾਰੇ, ਜਿਨ੍ਹਾਂ ਦੀਆਂ ਮੁਸ਼ਕਿਲਾਂ ਜੋ ਆ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਇੱਕ ਮਾਮਲਾ ਜੋ ਕਿ ਦੋ ਹਜ਼ਾਰ ਬਾਰਾਂ ਦੇ ਨਾਲ ਜੁੜਿਆ ਹੋਇਆ, ਜਦੋਂ ਇਹ ਆਪਣੇ ਗਰੁੱਪ ਦੇ ਨਾਲ ਜੋ ਆ ਫਾਈਵ ਸਟਾਰ ਹੋਟਲ ਦੇ ਵਿੱਚ ਡਿਨਰ ਕਰਨ ਜਾਂਦੇ ਆ ਤੇ ਇਸੇ ਦੌਰਾਨ ਇਹਨਾਂ ਦੇ ਉੱਤੇ ਕੁਝ ਐਲੀਗੇਸ਼ਨਸ ਲੱਗਦੇ ਆ, ਜਿਸ ਨੂੰ ਲੈ ਕੇ ਹੁਣ ਜੋ ਆ ਮਾਮਲਾ ਵੱਧਦਾ ਜਾ ਰਿਹਾ ਤੇ ਇਸੇ ਖਿਲਾਫ ਜੋ ਆ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤਾ ਗਿਆ Malaika Arora ਦੇ ਖਿਲਾਫ। ਦੱਸ ਦਈਏ ਕਿ ਮਾਮਲਾ ਜੋ ਆ ਦੋ ਹਜ਼ਾਰ ਬਾਰਾਂ ਦਾ ਦੱਸਿਆ ਜਾ ਰਿਹਾ, ਜਦੋਂ Saif Ali Khan ਵੱਲੋਂ ਇੱਕ ਐਨ ਆਰ ਆਈ ਕਾਰੋਬਾਰੀ ਉੱਤੇ ਕਥਿਤ ਹਮਲੇ ਦੇ ਦੋਸ਼ ਲੱਗੇ ਸੀਗੇ, ਜਿਸ ਤੋਂ ਬਾਅਦ ਇਹਨਾਂ ਨੂੰ ਲਗਾਤਾਰ ਕੋਰਟ ਦੇ ਵਿੱਚ ਹਾਜ਼ਰ ਹੋਣ ਲਈ ਵੀ ਕਿਹਾ ਗਿਆ ਸੀਗਾ, ਪਰ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਵੱਲੋਂ ਜੋ ਕੋਰਟ ਦੇ ਵਿੱਚ ਹਾਜ਼ਰੀ ਨਹੀਂ ਦਿੱਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਬਾਈ ਫਰਵਰੀ ਵੀਹ ਸੌ ਬਾਰਾਂ ਨੂੰ ਪੰਜ ਸਿਤਾਰਾ ਹੋਟਲ ਦੇ ਵਿੱਚ ਡਿਨਰ ਕਰਨ ਦੇ ਲਈ Saif Ali Khan, ਕਰੀਨਾ ਕਪੂਰ, Malaika Arora ਤੇ ਹੋਰ ਬਹੁਤ ਸਾਰੇ ਆਰਟਿਸਟ ਪਹੁੰਚਦੇ ਆ ਤੇ ਉੱਥੇ ਇਹਨਾਂ ਦੀ ਕਿਸੇ ਕਾਰੋਬਾਰੀ ਦੇ ਨਾਲ ਜੋ ਆ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਉਸ ਕਾਰੋਬਾਰੀ ਜਿਸ ਦਾ ਨਾਮ ਇਕਬਾਲ ਮੀਰ ਸ਼ਰਮਾ, ਉਸ ਦੇ ਵੱਲੋਂ Saif Ali Khan ਅਤੇ ਉਸ ਦੇ ਦੋਸਤਾਂ ਨੂੰ ਜੋ ਆ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ Saif Ali Khan ਦੇ ਵੱਲੋਂ ਐਨ ਆਰ ਆਈ ਦੇ ਨੱਕ ਦੇ ਉੱਤੇ ਮੁੱਕਾ ਮਾਰਿਆ ਗਿਆ। ਐਨ ਆਰ ਆਈ ਦਾ ਕਹਿਣਾ ਸੀਗਾ ਕਿ ਉਸ ਦੇ ਵੱਲੋਂ ਜੋ ਹੈ Saif Ali Khan ਅਤੇ ਉਸ ਦੇ ਦੋਸਤਾਂ ਨੂੰ ਰੌਲਾ ਪਾਉਣ ਤੋਂ ਰੋਕਿਆ ਗਿਆ ਸੀਗਾ, ਜਿਸ ਤੋਂ ਬਾਅਦ Saif Ali Khan ਦੇ ਵੱਲੋਂ ਜੋ ਹੈ ਧਮਕੀ ਦਿੱਤੀ ਜਾਂਦੀ ਹੈ ਤੇ ਬਹਿਸਬਾਜ਼ੀ ਜਦੋਂ ਹੁੰਦੀ ਹੈ ਤੇ ਨੱਕ ਦੇ ਵਿੱਚ ਮੁੱਕਾ ਮਾਰਿਆ ਜਾਂਦਾ ਤੇ ਐਨ ਆਰ ਆਈ ਦਾ ਦੋਸ਼ ਹੈ ਕਿ ਇਸੇ ਦੌਰਾਨ ਉਸ ਦੇ ਨੱਕ ਦੀ ਹੱਡੀ ਟੁੱਟ ਜਾਂਦੀ ਹੈ। ਇਕਬਾਲ ਨੇ ਵੀ ਦੋਸ਼ ਲਗਾਇਆ ਕਿ ਸੈਫ ਅਲੀ ਅਤੇ ਉਸ ਦੇ ਦੋਸਤਾਂ ਨੇ ਉਸ ਦੇ ਸਹੁਰੇ ਨੂੰ ਵੀ ਜੋ ਆ ਉਸ ਦੇ ਨਾਲ ਵੀ ਕੁੱਟਮਾਰ ਕੀਤੀ ਸੀ। ਹਾਲਾਂਕਿ Saif Ali Khan ਦਾ ਕਹਿਣਾ ਹੈ ਕਿ ਐਨ ਆਰ ਆਈ ਨੇ ਉਸ ਦੇ ਨਾਲ ਮੌਜੂਦ ਔਰਤਾਂ ਵਿਰੁੱਧ ਜੋ ਆ ਭੱਦੀ ਟਿੱਪਣੀਆਂ ਕੀਤੀਆਂ ਸੀ, ਜਿਸ ਤੋਂ ਬਾਅਦ ਲੜਾਈ ਹੋਈ ਸੀ। ਸੈਫ ਅਲੀ ਅਤੇ ਉਸ ਦੇ ਦੋ ਦੋਸਤ ਸ਼ਕੀਲ ਲਦਾਖ ਅਤੇ ਬਿਲਾਲ ਅਮਰੋਹੀ ਉੱਤੇ ਭਾਰਤੀ ਦੰਡ ਸੰਹਿਤਾ ਦੀ ਧਾਰਾ ਤਿੰਨ ਸੌ ਪੱਚੀ ਦੇ ਤਹਿਤ ਚਾਰਜ ਸ਼ੀਟ ਦਾਇਰ ਕੀਤੀ ਗਈ ਸੀਗੀ। ਤਾਂ ਦੱਸ ਦਈਏ ਕਿ ਪੰਦਰਾਂ ਫਰਵਰੀ ਨੂੰ Malaika Arora ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ ਸੀਗਾ, ਪਰ ਉਹ ਪੇਸ਼ ਨਹੀਂ ਹੋਏ ਸੀ। ਇਸ ਤੋਂ ਬਾਅਦ ਅਦਾਲਤ ਨੇ ਸੋਮਵਾਰ ਨੂੰ ਦੁਬਾਰਾ ਵਾਰੰਟ ਜਾਰੀ ਕੀਤਾ ਹੈ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਅਪ੍ਰੈਲ ਨੂੰ ਹੋਵੇਗੀ। Saif Ali Khan ਅਤੇ ਉਸ ਦੇ ਦੋ ਹੋਰ ਸਾਥੀਆਂ ਨੂੰ ਜੋ ਆ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਸੀ। ਬਾਅਦ ਵਿੱਚ ਤਿੰਨਾਂ ਨੂੰ ਜੋ ਆ ਰਿਹਾ ਕਰ ਦਿੱਤਾ ਗਿਆ ਸੀ। ਇਹ ਮਾਮਲਾ ਜੋ ਬਾਈ ਫਰਵਰੀ ਵੀਹ ਸੌ ਬਾਰਾਂ ਦਾ ਦੱਸਿਆ ਜਾ ਰਿਹਾ ਹੈ, ਜਦੋਂ Saif Ali Khan ਜੋ ਆ ਬਾਹਰ ਆਪਣੇ ਫਰੈਂਡਸ ਨਾਲ ਡਿਨਰ ਕਰਨ ਜਾਂਦੇ ਆ ਤੇ ਇੱਥੇ ਹੀ ਇਹ ਜੋ ਲੜਾਈ ਝਗੜਾ ਵਾਲੀ ਘਟਨਾ ਜੋ ਆ ਵਾਪਰਦੀ ਹੈ।